ਹੈਲੋ, ਸਤਿ ਸ੍ਰੀ ਅਕਾਲ। ਮੈਂ Mandeep_sidhu boutique Mansa ਤੋਂ। ਉਮੀਦ ਕਰਦੇ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਪਣੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਆਪਾਂ ਤੁਹਾਨੂੰ ਅੱਜ ਜੋ ਕਿ ਮਤਲਬ ਆਪਣੇ ਕੋਲੇ ਗਰਮੀ ਦਾ ਸਟੱਫ ਆਇਆ ਹੋਇਆਗਾ, ਉਹ ਦਿਖਾ ਰਹੇ ਹਾਂਗੇ। ਪ੍ਰਿੰਟਡ ਸੂਟ ਨੇ, ਕੁਝ ਦੇ ਸੂਟ ਤਾਂ ਆਪਣੇ ਕੋਲੇ ਦੁਪੱਟਿਆਂ ਦੇ ਨਾਲ ਨੇ, ਕੁਝ ਸੂਟ ਆਪਣੇ ਕੋਲੇ ਪਲੇਨ ਵੀ ਨੇਗੇ। ਜਿਹੜੀ ਵੀ ਕਿਸੇ ਭੈਣ ਨੂੰ ਆਪਣਾ ਸੂਟ ਕੋਈ ਚਾਹੀਦਾ ਹੋਇਆ, ਜਿਹੜਾ ਕੋਈ ਪਸੰਦ ਆਇਆ, ਤੁਸੀਂ ਉਹ ਸਕਰੀਨਸ਼ਾਟ ਲੈ ਕੇ ਆਪਣੇ ਨਾਲ WhatsApp ਤੇ, ਅਸੀਂ ਆਪਣਾ ਨੰਬਰ ਆਪਣਾ ਵੀਡੀਓ 'ਚ ਪਾਵਾਂਗੇ, ਉਹਦੇ ਉੱਪਰ ਤੁਸੀਂ ਮੈਸੇਜ ਕਰਕੇ ਆਪਣਾ ਸੂਟ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਆਪਾਂ ਜੋ ਵੀ ਤੁਹਾਨੂੰ ਰੇਟ ਦੱਸਾਂਗੇ ਵੀਡੀਓ ਦੇ ਵਿੱਚ, ਉਹੀ ਆਪਾਂ ਤੁਹਾਡੇ ਤੋਂ ਸੂਟਾਂ ਦਾ ਪ੍ਰਾਈਜ਼ ਲਵਾਂਗੇ। ਕੋਈ ਐਕਸਟਰਾ ਆਪਾਂ ਤੁਹਾਨੂੰ ਮਤਲਬ ਪਾਰਸਲ ਦੀ ਜਾਂ ਸ਼ਿਪਿੰਗ ਦਾ ਪੈਸਾ ਨਹੀਂ ਲਵਾਂਗੇ। ਠੀਕ ਆ, ਆਪਾਂ ਤੁਹਾਨੂੰ ਹੁਣ ਸਾਰੇ ਸੂਟ ਦਿਖਾਵਾਂਗੇ। ਜੋ ਵੀ ਮੇਰੀ ਭੈਣ ਨੂੰ ਕਿਸੇ ਨੂੰ ਸੂਟ ਪਸੰਦ ਆਉਂਦਾ, ਪਲੀਜ਼ ਆਪਣੇ WhatsApp ਤੇ ਜਾ ਕੇ ਉਧਰ ਆਪਣਾ ਸਕਰੀਨਸ਼ਾਟ ਜਿਹੜਾ ਤੁਸੀਂ ਸੂਟਾਂ ਦਾ ਲੈਤਾ ਹੋਇਆ, ਉਹਦਾ ਤੁਸੀਂ ਫੋਟੋ ਸਾਨੂੰ ਭੇਜ ਕੇ ਤੁਸੀਂ ਸੂਟ ਆਪਣਾ ਪੁੱਛ ਸਕਦੇ ਹੋ ਵੀ ਹੈਗਾ ਕਿ ਚਲਿਆ ਗਿਆ ਕੋਈ ਵੀ। ਪਲੀਜ਼ ਜਿਹੜਾ ਅਸੀਂ ਨੰਬਰ ਪਾਵਾਂਗੇ, ਬੇਫਾਲਤੂ ਕੋਈ ਵੀ ਕਾਲ ਕਰਨ ਦੀ ਜਾਂ ਸਾਨੂੰ ਕੋਈ ਨਾ ਕੋਸ਼ਿਸ਼ ਕਰੇ। ਅਸੀਂ ਮਤਲਬ ਸੂਟ ਜਿਹੜੇ ਨੇ ਲੈਣਾਗਾ, ਜਿਹਨੂੰ ਕਿਸੇ ਨੂੰ ਸਕਰੀਨਸ਼ਾਟ ਲੈ ਕੇ ਉਹ ਪੁੱਛਿਆ ਸੀ, ਉਸੇ ਨਾਲ ਹੀ ਮੈਸੇਜ ਤੇ ਗੱਲ ਕਰਾਂਗੇ, ਅਸੀਂ ਫੋਨ ਕਾਲ ਨਹੀਂ ਅਟੈਂਡ ਕਰਾਂਗੇ। ਠੀਕ ਆ, ਆਪਾਂ ਤੁਹਾਨੂੰ ਦਿਖਾਉਣੇ ਆਂਗੇ ਆਹ ਵਾਲਾ ਸੂਟ। ਤੁਸੀਂ ਦੇਖ ਸਕਦੇ ਹੋ, ਇਹ ਕਾਟਨ ਦਾ ਸੂਟ ਆ, ਬਹੁਤ ਸੋਹਣੇ। ਇਹਦੇ ਵਿੱਚ ਦੇਖੋ ਫਲਾਵਰ ਬਣੇ ਹੋਏ ਨੇ। ਬਹੁਤ ਹੀ ਜ਼ਿਆਦਾ ਇਹ ਕਾਟਨ ਦਾ ਸਟੱਫ ਇੰਨਾ ਕੁ ਜ਼ਿਆਦਾ ਪੋਲਾ ਗਾ ਵੀ ਰੂੰ ਵਰਗਾ ਤੇ ਆਰਾਮਦਾਇਕ ਆ ਗਰਮੀ 'ਚ ਪਾਉਣ ਵਾਸਤੇ। ਕਿਵੇਂ ਮਰਜ਼ੀ ਤੁਸੀਂ ਇਹਨੂੰ ਪਾ ਕੇ ਵੀਅਰ ਕਰ ਸਕਦੇ ਹੋ। ਬਹੁਤ ਜ਼ਿਆਦਾ ਹੀ ਸੋਹਣਾ ਸੂਟ ਹੈਗਾ ਇਹ। ਇਹ ਟੈਬੀ ਲਾਈਨਿੰਗ ਵਾਂਗੂ ਨਾ ਇਹਦੇ ਵਿੱਚ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨੇ। ਇਹਦੇ ਵਿੱਚ ਕੋਈ ਵੀ ਧਾਗਾ, ਕੋਈ ਮਤਲਬ ਕੋਈ ਵੀ ਚੁਭਣ ਵਾਲੀ ਚੀਜ਼ ਕੁਛ ਨਹੀਂ ਹੈਗੀ। ਇਹ ਆ ਦੇਖੋ ਤੁਸੀਂ, ਸੂਤੀ ਸਾਰਾ ਸੂਟ ਹੈ। ਆਪਣੇ ਕੋਲੇ ਹਰੇਕ ਚੀਜ਼ ਹੁੰਦੀ ਹੈ ਜਿਹੜੀ ਮੋਹਰ ਵਾਲਾ ਕੱਪੜਾ ਹੁੰਦਾ। ਦੇਖੋ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖੋ ਇੱਧਰ, ਇਸ ਤਰ੍ਹਾਂ ਇਹਦੀ ਮੋਹਰ ਵਾਲਾ ਆਪਣੇ ਕੋਲੇ ਕੱਪੜਾ ਹੈਗਾ। ਜਿਹਨੇ ਵੀ ਸੂਟ ਲੈਣਾ, ਜਲਦੀ ਤੋਂ ਜਲਦੀ ਤੁਸੀਂ ਆਪਣਾ ਸੂਟ ਇਹ ਲੈ ਕੇ ਤੁਸੀਂ ਆਪਾਂ ਨੂੰ ਆਰਡਰ ਕਰ ਸਕਦੇ ਹੋ। ਇਹ ਤੁਹਾਨੂੰ ਆਪਾਂ 800 ਦਾ ਸੂਟ ਦੇਵਾਂਗੇ, ਜਿਹਨੇ ਕਿਸੇ ਨੇ ਲੈਣਾ ਗਾ। ਇਹਦੇ ਵਿੱਚ ਸ਼ਿਪਿੰਗ ਵਿੱਚ ਹੀ, ਐਕਸਟਰਾ ਸ਼ਿਪਿੰਗ ਆਪਾਂ ਨਹੀਂ ਲਵਾਂਗੇ। ਬਹੁਤ ਸੋਹਣਾ, ਇਹਦੇ ਦੇਖੋ ਤੁਸੀਂ ਚੈੱਕ ਕਰ ਸਕਦੇ ਹੋ, ਫਲਾਵਰ ਬਣੇ ਹੋਏ ਨੇ। ਜਿਹਨੇ ਵੀ ਲੈਣਾ, ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰ ਸਕਦੇ ਹੋ। ਇਹ ਤੁਹਾਨੂੰ ਦਿਖਾਇਆ ਗਾ ਆਪਾਂ ਨੇ ਫਸਟ ਸੂਟ, ਜਿਹਨੇ ਲੈਣਾ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਹੁਣ ਆ ਗਿਆ ਆਪਣੇ ਕੋਲੇ ਦੂਸਰਾ ਸੂਟ। ਆ ਦੇਖੋ, ਆ ਚੈੱਕ ਕਰ ਸਕਦੇ ਹੋ। ਆ ਆ ਗਿਆ ਆਪਣੇ ਕੋਲੇ ਇਸ ਤਰ੍ਹਾਂ ਦਾ ਦੂਸਰਾ ਸੂਟ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਇਹ ਸੂਟ ਆ, ਜਿਹਨੂੰ ਵੀ ਪਸੰਦ ਆਗਾ। ਬਰੀਕ ਬਰੀਕ ਬੂਟੀ ਬਣੀ ਹੋਈ ਹੈ ਇਹਦੀ ਵਾਈਟ ਵਿੱਚ। ਤੁਸੀਂ ਇਹਦੇ ਨਾਲ ਦੇਖੋ ਕੋਈ ਇੱਕ ਕਲਰ ਦਾ ਲਵੈਂਡਰ ਸ਼ੇਡ ਦਾ ਦੁਪੱਟਾ ਲੈ ਸਕਦੇ ਹੋ। ਜੇ ਕਿਸੇ ਨੇ ਵਾਈਟ ਦੁਪੱਟਾ ਲੈਣਾ, ਵਾਈਟ ਲੈ ਸਕਦੇ ਹੋ। ਦੋ ਤਿੰਨ ਕਲਰਾਂ ਦੇ ਇਹਦੇ ਵਿੱਚ ਨਿੱਕੇ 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 ਫਲਾਵਰ ਬਣੇ ਹੋਏ ਨੇਗੇ। ਬਹੁਤ ਸੋਹਣਾ ਇਹ ਸੂਟ ਤੁਹਾਡਾ ਤਿਆਰ ਹੋਊਗਾ। ਕਾਟਨ ਦਾ ਪੂਰਾ, ਜਿਹੜਾ ਆਪਾਂ ਵਧੀਆ ਵਾਲੀ ਕਾਟਨ ਕਹਿੰਦੇ ਹੁੰਦੇ, ਉਹ ਵਾਲਾ ਸਟੱਫ ਆ। ਜਿਹਨੂੰ ਵੀ ਚਾਹੀਦਾ ਜਲਦੀ ਤੋਂ ਜਲਦੀ ਲੈ ਲਓ। ਇਹ ਤੁਹਾਨੂੰ 650 ਦੀ ਰੇਂਜ ਵਿੱਚ ਸੂਟ ਪਵੇਗਾ। ਜਿਹਨੇ ਦੇਖੋ ਪਹਿਲਾਂ ਆਰਡਰ ਕਰਤਾ, ਦੋ ਸੂਟ ਇਹ ਆਪਣੇ ਕੋਲ ਹੈਗੇ ਨੇ। ਆਲ ਓਵਰ ਹੀ ਇਹ ਸੂਟ ਨੇ, ਮੈਚਿੰਗ ਸੂਟ ਨਹੀਂ ਹੈਗੇ, ਇਹ ਆਲ ਓਵਰ ਸੂਟ ਨੇ। ਕਿਸੇ ਵੀ ਮੇਰੀ ਮਤਲਬ ਆਂਟੀ ਨੇ, ਮਤਲਬ ਬਜ਼ੁਰਗਾਂ ਨੇ ਲੈ ਲਓ ਜਾਂ ਕੋਈ ਕੁੜੀ ਨੇ, ਮਤਲਬ ਗੁੜੀਆ ਹੁੰਦੀ ਹੈ ਜਾਂ ਕੋਈ ਵੀ ਏਜ ਦਾ, ਹਰੇਕ ਏਜ ਦਾ ਦੇਖੋ ਇਹਨਾਂ ਨੂੰ ਸੂਟ ਨੂੰ ਪਹਿਨ ਸਕਦਾ। ਅੱਜ ਕੱਲ੍ਹ ਤਾਂ ਦੇਖੋ ਬਰੀਕ ਪ੍ਰਿੰਟ ਆ ਜਿਹੜਾ ਉਹ ਮਤਲਬ ਲੇਡੀਜ਼ ਕੋਈ ਵੀ ਪਹਿਨਦੀ ਹੈਗੀ। ਹੁਣ ਕੋਈ ਉਹ ਨਹੀਂ ਹੈਗਾ ਵੀ ਕੁੜੀਆਂ ਤੇ ਬੁੜੀਆਂ ਦੇ ਵਿੱਚ ਕੋਈ ਫਰਕ ਰੱਖਦੀ ਹੈ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਇਹ ਸੂਟ ਆ। ਦੇਖੋ, 650 ਦੀ ਰੇਂਜ ਵਿੱਚ ਇਹ ਸੂਟ ਆ। ਜਿਹਨੇ ਵੀ ਲੈਣਾ, ਜਲਦੀ ਤੋਂ ਜਲਦੀ ਤੁਸੀਂ ਸਕਰੀਨਸ਼ਾਟ ਲੈ ਲਿਓ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਸੂਟ ਪੁੱਛ ਸਕਦੇ। ਪਲੀਜ਼ ਜੇ ਤੁਸੀਂ ਸੂਟ ਲੈਣਾ ਹੁੰਦਾ ਨਾ, ਜਲਦੀ ਤੁਸੀਂ ਸਾਨੂੰ ਪੁੱਛਿਆ ਕਰੋ। ਫਿਰ ਜਦੋਂ ਤੁਸੀਂ 2-2 ਮਹੀਨੇ, 3-3 ਮਹੀਨੇ ਜਾਂ ਬਾਅਦ ਚ ਚੱਕਦੇ, ਅੱਧੀਆਂ ਭੈਣਾਂ ਤਾਂ ਦੇਖੋ ਸਾਲ ਸਾਲ ਬਾਅਦ ਵੀਡੀਓ ਚੱਕੀ ਜਾਂਦੀਆਂ ਨੇ ਕਿ ਦੀਦੀ ਆਹ ਸੂਟ ਹੈਗਾ। ਦੇਖੋ, ਉਹ ਸੂਟ ਨਹੀਂ ਰਹਿੰਦੇ ਹੈਗੇ ਸਾਲ ਬਾਅਦ, ਜੇ ਆਪਾਂ ਆਖਾਂਗੇ ਵੀ ਆਪਾਂ ਨੂੰ ਉਹ ਸੂਟ ਮਿਲ ਜੂਗਾ। ਠੀਕ ਆ, ਆਪਾਂ ਤੁਹਾਨੂੰ ਦਿਖਾਉਂਦੇ ਆ ਹੁਣ ਗਾਹਾਂ ਹੋਰ ਸੂਟ। ਆ ਦੇਖੋ, ਇੱਕ ਸੂਟ ਆ ਗਿਆ ਆਪਣੇ ਕੋਲ। ਇਹ ਵੀ ਬਹੁਤ ਸੋਹਣਾ, ਦੇਖੋ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ, ਗਰਮੀ ਵਾਲਾ ਇਹ ਸਟੱਫ ਆ। ਇਸ ਤਰ੍ਹਾਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਦੇਖੋ ਕਿੰਨੇ ਸੋਹਣੇ ਫਲਾਵਰ ਜਿਓਮੈਟਰੀਕਲ ਡਿਜ਼ਾਈਨ ਬਣਿਆ ਹੋਇਆ ਹੈਗਾ। ਇਹ ਆਲ ਓਵਰ ਸੂਟ ਆ, ਇਹ ਵੀ 650 ਦੀ ਰੇਂਜ ਵਿੱਚ ਸੂਟ ਪਵੇਗਾ। ਸ਼ਿਪਿੰਗ ਐਕਸਟਰਾ ਨਹੀਂ ਲਵਾਂਗੇ, ਵਿੱਚੇ ਸ਼ਿਪਿੰਗ ਆ, ਸ਼ਿਪਿੰਗ ਕੋਈ ਵੀ ਐਕਸਟਰਾ ਨਹੀਂ ਲਵਾਂਗੇ। ਜੇ ਕਿਸੇ ਨੇ ਦੇਖੋ ਇਹ ਆਲ ਓਵਰ ਲੈਣਾ, ਆਲ ਓਵਰ ਲੈ ਸਕਦਾ। ਜੇ ਕਿਸੇ ਨੇ ਮੇਰੀ ਭੈਣ ਨੇ ਮੈਚਿੰਗ ਕਰਨੀ ਆ, ਦੇਖੋ ਤੁਸੀਂ, ਅਸੀਂ ਤੁਹਾਨੂੰ ਇਸ ਤਰ੍ਹਾਂ ਫਲਾਰ ਨਾਲ ਦੀ, ਆਹ ਫਲਾਰ ਦੇ ਨਾਲ ਦੀ ਬਾਟਮ ਲਗਾ ਕੇ ਤੁਹਾਨੂੰ ਅਸੀਂ, ਆਹ ਦੇਖੋ ਤੁਸੀਂ, ਅਸੀਂ ਸੂਟ ਤੁਹਾਨੂੰ ਦੇ ਰਹੇ ਹਾਂ। ਜੇ ਕਿਸੇ ਮੇਰੀ ਭੈਣ ਨੇ ਇਹ ਸੂਟ ਲੈਣਾਗਾ, ਜਲਦੀ ਤੋਂ ਜਲਦੀ ਆਰਡਰ ਲਵੋ। ਚਾਹੇ ਤੁਸੀਂ ਆਲ ਓਵਰ ਲੈ ਲਓ ਜਾਂ ਤੁਸੀਂ ਮੈਚਿੰਗ ਨਾਲ ਲੈਣਾ, ਮੈਚਿੰਗ ਨਾਲ ਲੈ ਲਓ। ਤੁਸੀਂ ਉਹਦੇ ਉੱਪਰ ਸਾਨੂੰ ਲਿਖ ਕੇ ਬੋਲ ਕੇ ਭੇਜ ਸਕਦੇ ਹੋ ਆਡੀਓ ਵੀ ਅਸੀਂ ਦੀਦੀ ਇਹ ਮੈਚਿੰਗ ਲੈਣਾ ਜਾਂ ਅਸੀਂ ਆਲ ਓਵਰ ਸੂਟ ਲੈਣਾ। ਠੀਕ ਆ, ਇਹ ਆਪਣਾ ਸੀਗਾ ਚੌਥਾ ਸੂਟ, ਤੀਸਰਾ ਸੂਟ। ਆਪਾਂ ਤੁਹਾਨੂੰ ਦਿਖਾਉਂਦੇ ਆ ਹੁਣ ਹੋਰ ਸੂਟ ਇੱਕ। ਆ ਵੇਖੋ, ਇੱਕ ਸੂਟ ਆ ਗਿਆ ਆਪਣੇ ਕੋਲੇ ਆਹ ਵਾਲਾ। ਆ ਦੇਖੋ, ਇਹਦੀ ਵੀ ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਇਹ ਸ਼ਰਟ ਦਾ ਕੱਪੜਾ ਗਾ, ਮਤਲਬ ਵੱਡੇ ਪਣੇ ਦਾ ਇਹ ਸੂਟ ਹੈਗਾ। ਵੱਡੇ ਪਣੇ ਦੀ ਇਹ ਸ਼ਰਟ 1.75 ਹੁੰਦੀ ਹੈ ਜਿਹੜੀ। ਦੇਖੋ, ਵੱਡੇ ਪਣੇ ਵਾਲਾ ਇਹ ਸੂਟ ਸੀ, ਜਿਹੜਾ ਆਪਣਾ 3.5 ਮੀਟਰ ਦਾ ਸੂਟ ਬਣਦਾ ਹੁੰਦਾਗਾ, ਉਹ ਵਾਲਾ ਇਹ ਸੂਟ ਹੈਗਾ। ਇਹਦੇ ਨਾਲ ਇਸ ਤਰ੍ਹਾਂ ਦੀ ਦੇਖੋ ਆਪਾਂ ਨੇ ਵਾਈਟ ਬਾਟਮ ਰੱਖੀ ਹੋਈ ਆ, ਚੈੱਕ ਕਰ ਸਕਦੇ ਹੋ ਤੁਸੀਂ। ਆਹ ਵਾਲੀ ਇਹਦੇ ਨਾਲ ਦੇਖੋ ਵਾਈਟ ਬਾਟਮ ਲਗਾ ਕੇ ਤੁਹਾਨੂੰ ਇਹ ਵੀ ਜੀ 650 ਦੀ ਰੇਂਜ ਵਿੱਚ ਸੂਟ ਪਵੇਗਾ। ਜਿਹਨੇ ਵੀ ਲੈਣਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸੂਟ ਘਰ ਬੈਠੇ ਆਪਣੇ ਤੋਂ ਮੰਗਵਾ ਸਕਦੇ ਹੋਗੇ। ਠੀਕ ਆ, ਇੱਕ ਆਪਣੇ ਕੋਲੇ ਆ ਆ ਗਿਆ ਸੂਟ, ਇਹ ਵੀ 650 ਦੀ ਰੇਂਜ ਵਿੱਚ ਹੈ। ਤਾਂ ਦੇਖੋ ਅੱਜ ਤੁਹਾਨੂੰ ਅਸੀਂ ਦੇ ਰਹੇ ਹਾਂ, ਹੁਣ ਇਹ ਤੋਂ ਬਾਅਦ ਗਰਮੀ ਬਹੁਤ ਪੈ ਰਹੀ ਹੈ, ਕੋਈ ਨਹੀਂ ਤੁਹਾਨੂੰ ਇੰਨਾ ਸਸਤਾ ਸੂਟ ਦੇਵੇਗਾ। ਇਹਦੇ ਵਿੱਚ ਵੀ ਦੇਖੋ ਇਸ ਤਰ੍ਹਾਂ ਦਾ ਵਾਈਟ ਜਿਹਾ ਪ੍ਰਿੰਟ ਬਣਿਆ ਹੋਇਆ, ਇਹਦੇ ਨਾਲ ਵੀ ਇਸ ਤਰ੍ਹਾਂ ਦੀ ਅਸੀਂ ਤੁਹਾਨੂੰ ਵਾਈਟ ਬਾਟਮ ਹੀ ਲਗਾ ਕੇ ਦੇਵਾਂਗੇ। 650 ਦੀ ਰੇਂਜ ਵਿੱਚ ਤੁਹਾਨੂੰ ਇਹ ਸੂਟ ਅਸੀਂ ਦੇਵਾਂਗੇ। ਜਿਹਨੂੰ ਜਲਦੀ ਤੋਂ ਜਲਦੀ ਪਸੰਦ ਨੇ, ਤੁਸੀਂ ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਤੋਂ ਸੂਟ ਆਪਣੇ ਘਰ ਬੈਠੇ ਮੰਗਵਾ ਸਕਦੇ ਹੋਗੇ। ਤੇ ਇੱਕ ਆਪਣੇ ਕੋਲੇ ਪ੍ਰਿੰਟਿੰਗ ਆ ਗਈ ਆਹ ਵਾਲੀ।
ਇਹਦੇ ਨਾਲ ਵੀ ਆਪਾਂ ਦੇਖੋ ਆਹ ਸ਼ਰਟ ਹੈ, ਇਹ ਵੀ 175 ਦਾ, ਇਹ ਵੀ 175। ਵੱਡੇ ਪਣੇ ਨੇ ਇਹ ਕੱਪੜੇ ਨੇ, ਜਿਹਨੂੰ ਜਲਦੀ ਤੋਂ ਜਲਦੀ ਪਸੰਦ ਨੇ। ਦੇਖੋ ਕਿੱਡੇ ਸੋਹਣੇ ਸੋਹਣੇ ਪ੍ਰਿੰਟ ਬਣੇ ਹੋਏ ਨੇ। ਚਾਹੇ ਤੁਸੀਂ ਇਹਦਾ ਕੋਟ ਸੈੱਟ ਕੁਝ ਵੀ ਤੁਸੀਂ ਸਟਿਚ ਕਰਵਾਉਣਾ ਕਰਵਾ ਸਕਦੇ ਹੋ, ਆਪਾਂ ਤੁਹਾਡੇ ਘਰ ਤੱਕ ਭੇਜ ਦਾਂਗੇ। ਇਹਦੇ ਨਾਲ ਵੀ ਦੇਖੋ ਇਸ ਤਰ੍ਹਾਂ ਵਾਈਟ ਬਾਟਮ ਚੱਲਦੀ ਹੈ। ਵਾਈਟ ਬਾਟਮ ਨਾਲ ਬਹੁਤ ਭੈਣਾਂ ਨੇ ਸਾਡੇ ਤੋਂ ਸੂਟ ਇਹ ਘਰੇ ਬੈਠੀਆਂ ਨੇ ਲੈਤੇ ਨੇ। ਅਸੀਂ ਆਪਦੇ ਘਰੇ ਵੀ ਖੁਦ ਸਟਿਚ ਕੀਤੇ ਨੇ। ਕੋਈ ਵੀ ਇਹਦਾ ਕਲਰ ਫੇਂਟ ਕੁਝ ਵੀ ਨਹੀਂ ਹੁੰਦਾ। ਇਹ ਆਪਣੇ ਅੱਜ ਵਾਲੇ ਸੂਟ ਸੀ। ਜਿਹਨੂੰ ਵੀ ਮੇਰੀ ਭੈਣ ਨੂੰ ਇਹ ਸੂਟ ਪਸੰਦ ਨੇ, ਆਪਣੇ ਘਰ ਬੈਠੇ ਤੁਸੀਂ ਸੂਟ ਮੰਗਵਾ ਸਕਦੇ ਹੋ। ਆਪਾਂ ਤੁਹਾਨੂੰ ਬੋਲਦੇ ਹਾਂ ਹੁਣ ਮੋਬਾਈਲ ਨੰਬਰ ਆਪਣਾ 7719667811, 7719667811, ਇਹ ਆਪਣਾ ਮੋਬਾਈਲ ਨੰਬਰ ਆ। ਜਿਹਨੂੰ ਸੂਟ ਚਾਹੀਦੇ ਨੇ, ਜਲਦੀ ਤੋਂ ਜਲਦੀ ਤੁਸੀਂ ਆਪਣੇ ਸੂਟ ਆਰਡਰ ਕਰੋ। ਤਦ ਤੱਕ ਲਈ ਸਤਿ ਸ੍ਰੀ ਅਕਾਲ।